ਇੱਕ ਘਟਨਾ ਮਿਲਦੀ ਆ, ਥੋੜੇ ਹੀ ਦਿਨ ਹੋ ਗਏ, ਇਹ ਬੰਨੋਵਾਲ ਤੋਂ ਇੱਕ ਬੀਬੀ ਨੇ ਦਾਸ ਨੂੰ ਫੋਨ ਕੀਤਾ। ਉਹ ਕਹਿਣ ਲੱਗੀ, ਗਿਆਨੀ ਜੀ, ਮੈਂ ਬੰਨੋਵਾਲ ਤੋਂ ਜਤਿੰਦਰ ਕਹਿੰਦੇ ਬੋਲਦੀ ਆ। ਉਹਨੇ ਆਪਣਾ ਜਤਿੰਦਰ ਕੌਰ ਨਾਂ ਦੱਸਿਆ ਸੀ, ਕਹਿੰਦੀ ਮੈਂ ਜਤਿੰਦਰ ਕੌਰ ਬੋਲਦੀ ਆ। ਫਤਿਹ ਦਾ ਜਾਪ ਬੁਲਾਇਆ, ਦਾਸ ਨੇ ਵੀ ਅੱਗੋਂ ਫਤਿਹ ਬੁਲਾਈ ਤੇ ਕਹਿਣ ਲੱਗੀ ਕਿ ਮੈਂ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਹਰ ਮਹੀਨੇ ਬਾਅਦ ਮਹੀਨੇ ਬਾਅਦ ਆਉਂਦੀ ਆ, ਆ ਕੇ ਸੇਵਾ ਕਰਦੀ ਆ। ਮੇਰੀ ਗੁਰੂ ਰਾਮਦਾਸ ਦੇ ਨਾਲ ਸ਼ਰਧਾ ਜਿਹੜੀ ਬਹੁਤ ਆ, ਮੈਂ ਜੋ ਵੀ ਕੁਝ ਮੰਗਦੀ ਆ ਮੈਨੂੰ ਪ੍ਰਾਪਤ ਹੋ ਜਾਂਦਾ। ਮੇਰੇ ਪਰਿਵਾਰ ਦੇ ਵਿੱਚ ਬਹੁਤ ਗਰੀਬੀ ਆ, ਬਹੁਤ ਗਰੀਬੀ ਆ ਕਿ ਮੈਂ ਜੋ ਵੀ ਕੁਝ ਮੰਗਿਆ ਗੁਰੂ ਰਾਮਦਾਸ ਨੇ ਮੇਰੀਆਂ ਝੋਲੀਆਂ ਭਰ ਦਿੱਤੀਆਂ ਨੇ। ਕਹਿੰਦੀ ਮੈਂ ਹਰ ਮਹੀਨੇ ਬਾਅਦ ਮਹੀਨੇ ਬਾਅਦ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਆਉਂਦੀ ਆ, ਉੱਥੇ ਸੇਵਾ ਕਰਦੀ ਆ, ਸਿਮਰਨ ਕਰਦੀ ਆ। ਮੇਰੇ ਘਰ ਦੇ ਵਿੱਚ ਬਹੁਤ ਗਰੀਬੀ ਆ। ਤੇ ਕਹਿਣ ਲੱਗੇ ਕਿ ਮੇਰਾ ਇੱਕ ਭਰਾ ਹੈ, ਉਹ ਜਦੋਂ ਵੀ ਇੰਟਰਵਿਊ ਦੇਣ ਜਾਂਦਾ ਨੌਕਰੀ ਦੇਣ ਵਾਸਤੇ, ਨੌਕਰੀ ਲਈ ਇੰਟਰਵਿਊ ਦੇਣ ਜਾਂਦਾ, ਪਰ ਉਹ ਸਿਲੈਕਟ ਨਹੀਂ ਹੁੰਦਾ, ਭਾਵ ਕਿ ਚੁਣਿਆ ਨਹੀਂ ਜਾਂਦਾ। ਕਹਿੰਦੇ ਕਿ ਉਸ ਦੀ 25 ਸਾਲ ਉਮਰ ਹੋ ਗਈ ਆ, ਪਰ ਫਿਰ ਵੀ ਉਸ ਨੂੰ ਨੌਕਰੀ ਨਾ ਮਿਲੀ ਤੇ 25 ਸਾਲ ਉਸ ਦੀ ਉੱਪਰ ਜਿਹੜੀ ਉਮਰ ਹੋ ਗਈ, ਪਰ ਉਸ ਨੂੰ ਐਤਕੀਂ ਵਿਸ਼ਵਾਸ ਸੀ ਕਿ ਮੈਂ ਜਿਹੜਾ ਨੌਕਰੀ ਲੱਗ ਜਾਵਾਂਗਾ। ਤੇ ਕਹਿਣ ਲੱਗੇ ਕਿ ਗੁਰੂ ਰਾਮਦਾਸ ਮਹਾਰਾਜ ਜੀ ਦੇ ਉੱਤੇ ਵੀ ਸਾਨੂੰ ਵਿਸ਼ਵਾਸ ਸੀ ਤੇ ਐਤਕੀਂ ਨੌਕਰੀ ਜਿਹੜੀ ਮਿਲ ਜਾਵੇਗੀ। ਕਹਿਣ ਲੱਗੇ ਕਿ ਜਦੋਂ ਉਸਨੇ ਕਿਹਾ ਕਿ ਨੌਕਰੀ ਮਿਲ ਜਾਵੇਗੀ, ਮੈਨੂੰ ਭਰੋਸਾ ਹੈਗਾ, ਮੈਨੂੰ ਵਿਸ਼ਵਾਸ ਹੈ, ਮੇਰਾ ਪੱਕਾ ਵਿਸ਼ਵਾਸ ਹੈ ਗੁਰੂ ਰਾਮਦਾਸ ਮਹਾਰਾਜ ਦੇ ਉੱਤੇ ਕਿ ਮੈਨੂੰ ਨੌਕਰੀ ਮਿਲ ਜਾਵੇਗੀ। ਕਿਉਂਕਿ ਜਦੋਂ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਕਿਤੇ ਘਰ ਦੇ ਵਿੱਚ ਬੈਠ ਕੇ ਆਖੀਏ, ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਗਰੀਬਾਂ ਦੀ ਲਾਜ ਰੱਖ, ਧੰਨ ਧੰਨ ਗੁਰੂ ਰਾਮਦਾਸ, ਗਰੀਬਾਂ ਦੀ ਲਾਜ ਰੱਖ, ਕਿਤੇ 5 ਵਾਰ, ਕਿਤੇ 25 ਵਾਰ ਬੋਲੀਏ ਨਾ, ਤੇ ਮੇਰਾ ਗੁਰੂ ਰਾਮਦਾਸ ਮਹਾਰਾਜ ਜੀ ਐਸੀ ਕਿਰਪਾ ਕਰਦਾ, ਕਈ ਦੁੱਖਾਂ ਦਾ ਨਾਸ਼ ਕਰ ਦਿੰਦਾ। ਤੇ ਉਹ ਬੀਬੀ ਕਹਿਣ ਲੱਗੀ, ਕਹਿੰਦੀ ਗਿਆਨੀ ਜੀ, ਭਰਾ ਨੂੰ ਪੂਰਾ ਵਿਸ਼ਵਾਸ ਸੀ ਕਿ ਐਕਰੀ ਨੌਕਰੀ ਮਿਲ ਜਾਵੇਗੀ। ਕਹਿਣ ਲੱਗੇ ਕਿ ਮੇਰੇ ਭਰਾ ਨੇ ਕਿਹਾ ਪਿਤਾ ਜੀ ਨੂੰ ਕਿ ਪਿਤਾ ਜੀ, ਮੇਰੇ ਕਈ ਫਰੈਂਡ, ਮੇਰੇ ਕਈ ਦੋਸਤ ਜਿਹੜੇ ਆ ਉਹ ਪੈਸੇ ਦੇ ਕੇ ਨੌਕਰੀ ਤੇ ਲੱਗ ਗਏ ਨੇ, ਤੁਸੀਂ ਵੀ ਪੈਸੇ ਭਰ ਦਵੋ, ਹੋ ਸਕਦਾ ਮੈਨੂੰ ਨੌਕਰੀ ਮਿਲ ਜਾਵੇ।
ਤੇ ਬੀਬੀ ਕਹਿਣ ਲੱਗੀ ਕਿ ਕਹਿੰਦੀ ਘਰ ਵਿੱਚ ਬਹੁਤ ਗਰੀਬੀ ਸੀ, ਕਰਜ਼ਾ ਚੁੱਕਿਆ ਤੇ ਪਰ ਉਸ ਜਿਸ ਨੇ ਸਾਨੂੰ ਡਿਊਟੀ ਤੇ ਲਵਾਉਣਾ ਸੀ, ਜਿਹਨੇ ਨੌਕਰੀ ਤੇ ਲਵਾਉਣਾ ਸੀ, ਉਹਨੇ 50,000 ਰੁਪਈਆ ਮੰਗਿਆ। 50,000 ਰੁਪਈਆ ਮੰਗਿਆ ਕਿ ਮੈਂ ਤੁਹਾਡੇ ਭਰਾ ਨੂੰ, ਤੁਹਾਡੇ ਪੁੱਤਰ ਨੂੰ ਨੌਕਰੀ ਦੇ ਵਿੱਚ ਲਵਾ ਦੇਵਾਂਗਾ। ਤੇ ਕਹਿਣ ਲੱਗੀ ਕਿ ਉਸਨੇ ਸਾਰੇ ਕਾਗਜ਼ ਪੱਤਰ ਲੈ ਲਏ ਤੇ ਨਾਲੇ 50,000 ਰੁਪਈਆ ਲੈ ਲਿਆ। ਜਦੋਂ 50,000 ਰੁਪਈਆ ਲਿਆ ਤੇ ਕਹਿੰਦੀ ਜਿੱਦਣ ਇੰਟਰਵਿਊ ਸੀ ਉਸ ਰਾਤ ਨੂੰ ਉਸਨੇ ਫੋਨ ਕਰ ਦਿੱਤਾ ਕਿ ਭਾਈ ਸਾਹਿਬ ਜੀ, ਮੈਨੂੰ ਮਾਫ ਕਰਨਾ, ਮੈਂ ਤੁਹਾਡੇ ਪੁੱਤਰ ਨੂੰ ਨੌਕਰੀ ਦੇ ਉੱਤੇ ਨਹੀਂ ਲਵਾ ਸਕਦਾ, ਕਿਉਂਕਿ ਤੁਹਾਡੇ ਤੋਂ ਵੀ ਪਰਿਵਾਰ ਜਿਹੜੇ ਬਹੁਤ ਬਹੁਤ ਵੱਡੇ ਵੱਡੇ ਅਮੀਰ ਲੋਕ ਨੇ, ਜਿਨ੍ਹਾਂ ਨੇ ਮੈਨੂੰ 50 ਦੀ ਥਾਂ ਤੇ ਕਿਸੇ ਨੇ ਲੱਖ ਦੇਤਾ, ਕਿਸੇ ਨੇ 1.5 ਲੱਖ ਰੁਪਈਆ ਦੇਤਾ। ਸੌਰੀ, ਮਾਫ ਕਰਨਾ, ਮੈਂ ਤੁਹਾਡੇ ਪੁੱਤਰ ਨੂੰ ਨੌਕਰੀ ਤੇ ਨਹੀਂ ਲਵਾ ਸਕਦਾ। ਕਹਿਣ ਲੱਗੀ ਕਿ ਜਦੋਂ ਉਸਨੇ ਫੋਨ ਕੀਤਾ ਤੇ ਮੇਰੇ ਪਿਤਾ ਜੀ ਬਹੁਤ ਦੁਖੀ ਹੋ ਗਏ। ਕਹਿਣ ਲੱਗੀ ਕਿ ਜਦੋਂ ਪਿਤਾ ਜੀ ਦੁਖੀ ਹੋ ਗਏ, ਘਰ ਦੇ ਵਿੱਚ ਬੈਠੇ ਸਾਂ, ਡਰਾਇੰਗ ਰੂਮ ਦੇ ਵਿੱਚ ਬੈਠੇ ਹੋਏ ਸਾਂ ਤੇ ਸਾਹਮਣੇ ਗੁਰੂ ਰਾਮਦਾਸ ਮਹਾਰਾਜ ਦੀ ਫੋਟੋ ਲੱਗੀ ਹੋਈ ਸੀ। ਤੇ ਜਦੋਂ ਭਰਾ ਨੂੰ ਪਤਾ ਲੱਗਾ ਤੇ ਕਹਿਣ ਲੱਗਾ ਕਿ ਉਸ ਭਰਾ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਫੋਟੋ ਲਾਹ ਕੇ ਥੱਲੇ ਬੈੱਡ ਦੇ ਉੱਤੇ ਸੁੱਟ ਦਿੱਤੀ। ਤੇ ਉਹ ਕਹਿਣ ਲੱਗੇ ਕਿ ਭਰਾ ਮੇਰੇ ਨੇ ਮੈਨੂੰ ਮਿਹਣਾ ਮਾਰ ਦਿੱਤਾ ਕਿ ਤੂੰ ਇਸ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੇ ਵਿੱਚ ਜਾਂਦੀ ਹੁੰਦੀ ਸਾਂ, ਸੇਵਾ ਕਰਦੀ ਹੁੰਦੀ ਸਾਂ, ਪਰ ਅੱਜ ਵੇਖ ਲਾ ਤੇਰੇ ਗੁਰੂ ਰਾਮਦਾਸ ਨੇ ਮੈਨੂੰ ਨੌਕਰੀ ਨਹੀਂ ਲਵਾਇਆ। ਤੇ ਕਹਿਣ ਲੱਗੀ ਕਿ ਉਹ ਫੋਟੋ ਸੁੱਟ ਕੇ ਜਿਹੜਾ ਬਾਹਰ ਭੱਜ ਗਿਆ, ਬਾਹਰ ਚਲਾ ਗਿਆ ਤੇ ਬਾਹਰ ਜਾ ਕੇ ਰੋਣ ਲੱਗ ਪਿਆ। ਜਦੋਂ ਬਾਹਰ ਜਾ ਕੇ ਰੋਣ ਲੱਗ ਪਿਆ, ਕਹਿਣ ਲੱਗੀ ਕਿ ਮੈਂ ਫੋਟੋ ਚੁੱਕੀ, ਗਲਵੱਕੜੀ ਦੇ ਵਿੱਚ ਲਈ, ਸੀਨੇ ਦੇ ਨਾਲ ਲਾਈ ਤੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਨ ਲੱਗੀ, ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ, ਮੈਂ ਤੇਰੇ ਦਰ ਦੇ ਉੱਤੇ ਸੇਵਾ ਕਰਨ ਵਾਸਤੇ ਆਉਂਦੀ ਸਾਂ, ਪਰ ਮੈਂ ਅੱਜ ਤੋਂ ਬਾਅਦ ਮੈਂ ਤੇਰੇ ਦਰ ਤੇ ਨਹੀਂ ਆਵਾਂਗੀ। ਮੇਰਾ ਤੇਰੇ ਤੇ ਵਿਸ਼ਵਾਸ ਨਹੀਂ ਰਹਿ ਗਿਆ, ਮੇਰਾ ਜਿਹੜਾ ਤੇਰੇ ਤੇ ਭਰੋਸਾ ਨਹੀਂ ਰਹਿ ਗਿਆ। ਕਹਿੰਦੀ ਕਿ ਮੈਂ ਏਦਾਂ ਲੜਦੀ ਪਈ ਸਾਂ ਜਿਵੇਂ ਇੱਕ ਧੀ ਜਿਹੜੀ ਆਪਣੇ ਪਿਓ ਦੇ ਨਾਲ ਲੜਦੀ ਹੁੰਦੀ ਹੈ, ਜਿਵੇਂ ਧੀ ਜਿੱਦ ਕਰਦੀ ਆ ਕਿ ਪਿਤਾ ਜੀ ਆਹ ਚੀਜ਼ ਮੈਨੂੰ ਲੈ ਕੇ ਦਿਓ। ਕਹਿੰਦੀ ਮੈਂ ਗੁਰੂ ਰਾਮਦਾਸ ਦਾ ਨਾਲ ਏਦਾਂ ਲੜਦੀ ਪਈ ਸਾਂ। ਫੋਟੋ ਫੜ ਕੇ ਕਹਿੰਦੀ ਮੈਂ ਏਦਾਂ ਲੜਦੀ ਪਈ ਸਾਂ ਕਿ ਗੁਰੂ ਰਾਮਦਾਸ ਮਹਾਰਾਜ, ਅੱਜ ਤੋਂ ਗਾਂਹ ਮੈਂ ਤੇਰੀ ਨਗਰੀ ਦੇ ਵਿੱਚ ਨਹੀਂ ਆਵਾਂਗੀ, ਨਾ ਤੇਰੇ ਮੈਂ ਦਰ ਦੇ ਉੱਤੇ ਆਵਾਂਗੀ। ਕਹਿੰਦੀ ਮੈਂ ਦੁਖੀ ਹੋ ਕੇ ਬੈਠ ਗਈ। ਜਦੋਂ ਮੈਂ ਦੁਖੀ ਹੋ ਕੇ ਬੈਠ ਗਈ, ਕਹਿਣ ਲੱਗੇ ਕਿ ਥੋੜੇ ਹੀ ਦੇਰ ਬਾਅਦ ਮੇਰੇ ਭਰਾ ਦੇ ਫਰੈਂਡ ਨੇ ਫੋਨ ਕੀਤਾ। ਕਹਿਣ ਲੱਗਾ ਕਿ ਤੇਰੀ ਜਿਹੜੀ ਨੌਕਰੀ ਲੱਗ ਗਈ ਆ, ਮੈਂ ਰੋਲ ਨੰਬਰ ਚੈੱਕ ਕਰਨ ਵਾਸਤੇ ਗਿਆ ਸਾਂ, ਤੇਰਾ ਨਾਮ ਵਿੱਚੋਂ ਨਿਕਲ ਆਇਆ।
ਤੇ ਉਹ ਬੀਬੀ ਕਹਿਣ ਲੱਗੀ ਕਿ ਮੇਰੇ ਭਰਾ ਨੇ ਇਹ ਕਿਹਾ ਕਿ ਨਹੀਂ ਯਾਰ, ਜਿਸ ਬੰਦੇ ਨੂੰ ਅਸੀਂ 50,000 ਰੁਪਏ ਦਿੱਤਾ ਸੀ, ਕਾਗਜ਼ ਪੱਤਰ ਦਿੱਤੇ ਸੀ, ਉਸਨੇ ਕਹਿ ਦਿੱਤਾ ਕਿ ਸੌਰੀ, ਮੈਂ ਤੁਹਾਡੇ ਬੱਚੇ ਨੂੰ ਨੌਕਰੀ ਦੇ ਉੱਤੇ ਨਹੀਂ ਲਵਾ ਸਕਦਾ ਤੇ ਮੇਰਾ ਨਾਂ ਕਿੱਦਾਂ ਆ ਸਕਦਾ? ਤੇ ਉਹ ਕਹਿਣ ਲੱਗਾ ਕਿ ਕਹਿੰਦਾ ਨਹੀਂ, ਮੈਂ ਤੇਰਾ ਨਾਮ ਜਿਹੜਾ ਖੁਦ ਵੇਖਿਆ, ਤੇਰਾ ਨਾਮ ਜਿਹੜਾ ਲਿਸਟ ਦੇ ਵਿੱਚ ਆ ਗਿਆ। ਕਹਿਣ ਲੱਗੇ ਕਿ ਮੇਰੇ ਭਰਾ ਦੀ ਖੁਸ਼ੀ ਦੀ ਹੱਦ ਨਾ ਰਹੀ। ਉਹ ਬੰਨੋਵਾਲ ਤੋਂ ਜਲੰਧਰ ਗਿਆ। ਜਦੋਂ ਉਸਨੇ ਜਾ ਕੇ ਨਾਮ ਚੈੱਕ ਕੀਤਾ ਲਿਸਟ ਦੇ ਵਿੱਚੋਂ, ਸੱਚਮੁੱਚ ਉਹਦਾ ਨਾਮ ਆ ਗਿਆ ਸੀ। ਕਹਿਣ ਲੱਗੀ ਕਿ ਸਾਨੂੰ ਅੱਜ ਤੱਕ ਨਹੀਂ ਪਤਾ ਲੱਗਾ, ਇਹ ਰਾਜ ਜਿਹੜਾ ਰਾਜ ਹੀ ਆ, ਸਾਨੂੰ ਅੱਜ ਤੱਕ ਨਹੀਂ ਪਤਾ ਲੱਗਾ ਕਿ ਮੇਰੇ ਭਰਾ ਦਾ ਨਾਮ ਜਿਹੜਾ ਲਿਸਟ ਦੇ ਵਿੱਚ ਕਿੱਦਾਂ ਆ ਗਿਆ। ਕਿਉਂਕਿ 18 ਸਾਲ ਤੋਂ ਲੈ ਕੇ 25 ਸਾਲ ਤੱਕ ਬੱਚਾ ਜਿਹੜਾ ਨੌਕਰੀ ਅਪਲਾਈ ਕਰ ਸਕਦਾ, ਉਸ ਤੋਂ ਬਾਅਦ ਉਸ ਨੂੰ ਨੌਕਰੀ ਨਹੀਂ ਮਿਲਦੀ ਗੀ। ਕਹਿਣ ਲੱਗੀ ਕਿ 25 ਤੋਂ ਉਮਰ ਜਿਹੜੀ ਉੱਤੇ ਹੋ ਗਈ ਸੀ, ਮੇਰੇ ਭਰਾ ਨੂੰ ਲਿਸਟ ਦੇ ਵਿੱਚ ਨਾਂ ਕਿੱਦਾਂ ਆ ਗਿਆ ਸੀ। ਮੈਂ ਇਹੋ ਸੋਚਦੀ ਪਈ ਸੀ ਕਿ ਇਹਦੇ ਵਿੱਚ ਵੀ ਲੀਲਾ ਜਿਹੜੀ ਆ ਮੇਰੇ ਧੰਨ ਗੁਰੂ ਰਾਮਦਾਸ ਮਹਾਰਾਜ ਦੀ। ਕਹਿਣ ਲੱਗੀ ਕਿ ਮੇਰਾ ਭਰਾ ਸ਼ਾਮਾਂ ਤੱਕ ਘਰ ਦੇ ਵਿੱਚ ਆਇਆ ਤੇ ਮੈਂ ਬੱਸ ਫੜੀ ਤੇ ਮੈਂ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਚਲ ਗਈ। ਕਹਿੰਦੀ ਜਦੋਂ ਮੈਂ ਲਾਚੀ ਬੇਰੀ ਦੇ ਕੋਲ ਗਈ, ਉੱਥੇ ਜਾ ਕੇ ਮੈਂ ਭੁੱਬਾਂ ਮਾਰ ਕੇ ਰੋਣ ਲੱਗ ਪਈ ਕਿ ਪਿਤਾ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਮੈਂ ਤੈਨੂੰ ਇਹ ਮਿਹਣਾ ਮਾਰਿਆ ਸੀ ਕਿ ਮੈਂ ਤੇਰੀ ਨਗਰੀ ਦੇ ਵਿੱਚ ਨਹੀਂ ਆਵਾਂਗੀ, ਪਰ ਨਹੀਂ ਪਾਤਸ਼ਾਹ, ਮੈਂ ਤੇਰੇ ਬਿਨਾਂ ਜਿਉ ਨਹੀਂ ਸਕਦੀ ਗੀ। ਮੇਰਾ ਵਿਸ਼ਵਾਸ, ਮੇਰਾ ਭਰੋਸਾ ਤੇਰੇ ਉੱਤੇ ਬਹੁਤ ਆ, ਮੈਂ ਤੈਨੂੰ ਛੱਡ ਕੇ ਕਦੇ ਨਹੀਂ ਜਾਵਾਂਗੀ। ਤੋ ਬੀਬੀ ਕਹਿਣ ਲੱਗੀ, ਕਹਿੰਦੀ ਕਿ ਮੈਂ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਰੋਜ਼ਾਨਾ ਜਾਣ ਲੱਗ ਪਈ। ਕਹਿੰਦੀ ਅੱਜ ਬੜੀ ਅਪਾਰ ਕਿਰਪਾ, ਮੇਰੇ ਦੋ ਭੁਝੰਗੀ ਨੇ ਤੇ ਇੱਕ ਭੁਝੰਗਣ ਆ। ਅਸੀਂ ਸਮੁੱਚੇ ਪਰਿਵਾਰ ਨੇ ਅੰਮ੍ਰਿਤ ਛਕਿਆ ਤੇ ਹਰ ਮਹੀਨੇ ਬਾਅਦ ਮਹੀਨੇ ਬਾਅਦ ਧੰਨ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਜਾਈਦਾ, ਉੱਥੇ ਸੇਵਾ ਕਰੀਦੀ, ਸਿਮਰਨ ਕਰੀਦਾ। ਇਹ ਘਟਨਾ ਕਹਿਣ ਦਾ ਕਾਰਨ ਇਹ ਸੀ ਕਿ ਸਾਡਾ ਜਿਹੜਾ ਗੁਰੂ ਦੇ ਉੱਤੇ ਵਿਸ਼ਵਾਸ ਹੋਣਾ ਚਾਹੀਦਾ, ਸਾਡਾ ਭਰੋਸਾ ਹੋਣਾ ਚਾਹੀਦਾ। ਅੱਜ ਸਾਡਾ ਗੁਰੂ ਦੇ ਉੱਤੇ ਵਿਸ਼ਵਾਸ ਨਹੀਂ।